ਪਾਕਿਸਤਾਨ ਤੋਂ ਡਰੋਨ, ਜਿਸ ਦੇ ਜ਼ਰੀਏ ਨਾਜਾਇਜ਼ ਹਥਿਆਰ ਜਿਹੜੇ ਨੇ ਉਹ ਭਾਰਤੀ ਸਰਹੱਦ ਦੇ ਵਿੱਚ ਸੁੱਟੇ ਜਾ ਰਹੇ ਨੇ। ਇਸ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਤੇ ਬੀਐਸਐਫ ਦੇ ਵੱਲੋਂ ਖੇਤਾਂ ਨੂੰ ਘੇਰਾ ਪਾ ਲਿਆ ਗਿਆ। ਤਾਂ ਤਰਨਤਾਰਨ ਦੇ ਪਿੰਡ ਡੱਲ ਦੇ ਖੇਤਾਂ ਦੇ ਵਿੱਚ ਇੱਕ ਵੱਡੀ ਕਾਰਵਾਈ ਹੋਈ ਹੈ, ਜਿੱਥੇ ਸਵੇਰੇ ਹੀ ਪੁਲਿਸ ਛਾਉਣੀ ਦੇ ਵਿੱਚ ਸਾਰਾ ਇਲਾਕਾ ਤਬਦੀਲ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਡਰੋਨ ਜਿਹੜਾ ਇੱਥੇ ਹਥਿਆਰਾਂ ਦੀ ਸਪਲਾਈ ਕਰਦਾ ਹੋਇਆ ਬਰਾਮਦ ਹੋਇਆ ਤੇ ਸੁਰੱਖਿਆ ਏਜੰਸੀਆਂ ਨੇ ਇਲਾਕੇ ਦੇ ਵਿੱਚ ਚੌਕਸੀ ਵਧਾ ਦਿੱਤੀ ਹੈ। ਐਂਟੀ ਡਰੋਨ ਸਿਸਟਮ ਦੇ ਨਾਲ ਸ਼ੱਕੀ ਹਰਕਤਾਂ ਫੜੀਆਂ ਗਈਆਂ ਤੇ ਤੁਰੰਤ ਪੁਲਿਸ ਤੇ ਬੀਐਸਐਫ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਤੇ ਬੀਐਸਐਫ ਦੇ ਵੱਲੋਂ ਕਾਰਵਾਈ ਸ਼ੁਰੂ ਕੀਤੀ ਗਈ। ਡਰੋਨ ਤੇ ਹਥਿਆਰ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਡਰੋਨ ਪਾਕਿਸਤਾਨ ਵਾਲੇ ਪਾਸਿਓਂ ਆਇਆ ਤੇ ਇਸੇ ਦੀ ਹੁਣ ਜਾਂਚ ਲਗਾਤਾਰ ਜਾਰੀ ਹੈ।
ਹਾਂਜੀ ਸਰ, ਤੁਸੀਂ ਅੱਜ ਪਿੰਡ ਡੱਲ ਵਿੱਚ ਪਹੁੰਚੇ ਹੋ ਤੇ ਕੀ ਇੱਥੇ ਅ, ਜਿਹੜਾ ਮਸਲਾ ਸੀ?
ਅੱਜ ਅਸੀਂ ਇੱਥੇ ਸਾਂਝਾ ਆਪਰੇਸ਼ਨ ਕੀਤਾ, ਬੀਐਸਐਫ ਨਾਲ ਸਰਚ ਕਰ ਰਹੇ ਸੀਗੇ, ਜਿਹਦੇ ਦੌਰਾਨ ਇੱਥੇ ਅ, ਖੇਤਾਂ ਦੇ ਵਿੱਚੋਂ ਸਾਨੂੰ ਇੱਕ ਡਰੋਨ ਮਿਲਿਆ ਵਾ, ਅ, ਜਿਹਦੇ ਤੇ ਮਾਰਕਾ ਏਅਰ ਥ੍ਰੀ ਡੀਜੀਆਈ ਲਿਖਿਆ ਹੋਇਆ ਵਾ ਤੇ ਜਿਹਦੇ ਨਾਲ ਇੱਕ ਅੱਧਾ ਪਿਸਟਲ, ਜਿਹਨੂੰ ਕਹਿ ਸਕਦੇ ਆ ਬਿਨਾਂ ਮੈਗਜ਼ੀਨ ਤੋਂ ਤੇ ਬਿਨਾਂ ਸਲਾਈਡ ਤੋਂ, ਉਹ ਮਿਲਿਆ, ਬਰਾਮਦ ਹੋਇਆ ਵਾ ਤੇ ਜਿਹਦੇ ਸੰਬੰਧ ਚ ਐਫ I R ਦਰਜ ਕਰਕੇ ਤੇ ਅੱਗੇ ਕਾਰਵਾਈ ਕੀਤੀ ਜਾਏਗੀ।
ਤੇ ਇਹ ਸਰ ਕਿਸ ਤਰ੍ਹਾਂ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚੀ ਸੀ?
ਇਹ ਅਸੀਂ ਸਰਚ ਕਰ ਰਹੇ ਹਾਂ ਤੇ ਸਰਚ ਕਰਦਿਆਂ ਕਰਦਿਆਂ ਅਸੀਂ ਇੱਥੋਂ ਜਦੋਂ ਇੱਥੇ ਪਹੁੰਚੇ ਹਾਂ ਤੇ ਸਾਨੂੰ ਇਹ ਮਿਲਿਆ।
ਤੇ ਕੀ ਲੱਗਦਾ ਸਰ, ਇਹ ਜਿਹੜਾ ਐਂਟੀ ਡਰੋਨ ਸਿਸਟਮ ਲੱਗਾ ਉਹਦੇ ਕੰਮ ਕਰਨ ਕਰਕੇ ਹੀ ਇਹ ਸਾਰਾ ਕੁਝ ਹੋਇਆ?
ਹਾਂਜੀ, ਸਾਨੂੰ ਮਿਲਦੀ ਹੈ ਇਨਫੋਰਮੇਸ਼ਨ ਜਦੋਂ ਐਂਟੀ ਡਰੋਨ ਤੇ ਸਾਨੂੰ ਮੈਸੇਜ ਆਉਂਦਾ ਵਾ ਕਿ ਕਿੱਥੇ ਮੂਵਮੈਂਟ ਹੋ ਰਹੀ ਆ, ਉਸੇ ਦੌਰਾਨ ਹੀ ਅਸੀਂ ਫਿਰ ਉਸ ਇਲਾਕੇ ਦੀ ਸਰਚ ਕਰਦੇ ਹਾਂ।
Thank.